ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ ਵੀ ਤੁਰਲੀ ਮਾਸਟਰ। ਜ਼ਿੰਦਗੀ ਵਿੱਚ ਕਈ ਪਾਤਰ ਮਿਲ ਕੇ ਯਾਦਾਂ ਉੱਤੇ ਪੱਕੀ ਛਾਪ ਬਣਾਉਂਦੇ ਨੇ। ਇਨ ਬਿਨ ਉਸ ਸ਼ਕਲ ਦਾ ਹੁਲੀਆ ਸਾਨੂੰ ਅੱਖਾਂ ਅੱਗੇ ਬਿੰਬ ਵਿਖਾਉਂਦੇ ਨੇ। ਮੈਂ ਦਸਵੀਂ ਜਮਾਤ ਵਿੱਚ ਪੜ੍ਹਦਾ ਸੀ। ਮੇਰੇ ਖੇਤ ਦੇ ਗੁਆਂਢੀ, ਜੋ ਸਾਡੇ ਹੀ ਭਾਈਚਾਰੇ ਚੋਂ ਸਕੇ ਸਨ, ਮੁਰੱਬੇਬੰਦੀ ਵੇਲੇ ਤੋਂ ਹੀ ਧੱਕੇ ਨਾਲ ਮੇਰੀ ਕੁਝ ਜ਼ਮੀਨ ਵਾਹ ਰਹੇ ਸਨ। ਜਦੋਂ ਉਹਨਾਂ ਨਾਲ ਗੱਲ ਕਰਦੇ ਤਾਂ ਉਹ ਬੜੇ ਚਲਾਕ ਢੰਗ ਨਾਲ ਕਹਿੰਦੇ, ਕਾਕਾ, ਇਹ ਜ਼ਮੀਨ ਤਾਂ ਸਾਡੀ ਸੀ, ਤੁਹਾਡੇ ਪਿਤਾ ਜੀ ਪਹਿਲਾਂ ਗਲਤੀ ਨਾਲ ਕੁਝ ਚਿਰ ਇਸ ਨੂੰ ਵਾਹੁੰਦੇ ਰਹੇ, ਇਸ ਲਈ ਤੁਹਾਨੂੰ ਐਵੇਂ ਭੁਲੇਖਾ ਲੱਗਦਾ ਹੈ, ਤੁਹਾਡੀ ਜ਼ਮੀਨ ਕਿਸੇ ਹੋਰ ਪਾਸੇ ਘਟਦੀ ਹੋਣੀ ਹੈ। ਇਹ ਭੁਲੇਖਾ ਦੂਰ ਕਰਨ ਲਈ ਪਟਵਾਰੀ ਕੋਲੋਂ ਜ਼ਮੀਨ ਦੀ ਮਿਣਤੀ ਕਰਵਾਉਣੀ ਪੈਣੀ ਸੀ। ਉਹਨਾਂ ਨੇ ਪਟਵਾਰੀ ਦੀ ਸੇਵਾ ਕੀਤੀ ਹੋਈ ਸੀ। ਪਟਵਾਰੀ ਨੂੰ ਮੈਂ ਕਈ ਵਾਰੀ ਮਿਲਿਆ, ਪਰ ਉਹ ਕਦੇ ਆਈ ਗਈ ਨਾ ਦੇਵੇ। ਮੈਨੂੰ ਉਸ ਕੋਲੋਂ ਮਿਣਤੀ ਕਰਾਉਣ ਲਈ ਰਜ਼ਾਮੰਦ ਕਰਨ ਦਾ ਤਰੀਕਾ ਨਹੀਂ ਪਤਾ ਸੀ। ਉਹ ਇੱਕ ਨੰਬਰ ਦਾ ਸ਼ਰਾਬੀ ਤੇ ਮਾਸ ਮੁਰਗਾ ਖਾਣ ਵਾਲਾ ਆਦਮੀ ਸੀ। ਉਸ ਦਾ ਪਿੰਡ ਮਲੇਰਕੋਟਲੇ ਵੱਲ ਕਿਧਰੇ ਸੀ। ਉਹ ਸਾਡੇ ਹੀ ਪਿੰਡ ਦੇ ਇੱਕ ਨੰਬਰਦਾਰ ਦੀ ਬੈਠਕ ਵਿੱਚ ਰਹਿੰਦਾ ਸੀ ਤੇ ਉੱਥੇ ਹੀ ਆਪਣਾ ਦਫ਼ਤਰ ਲਾਉਂਦਾ ਤੇ ਆਪਣਾ ਬਸਤਾ ਵੀ ਉਸਨੇ ਉਸੇ ਥਾਂ ਹੀ ਰੱਖਿਆ ਹੋਇਆ ਸੀ। ਲਾਡ ਬੰਜ਼ਾਰਾ ਖੁਰਦ ਵੀ ਉਸਦੇ ਪਟਵਾਰ ਸਰਕਲ ਵਿੱਚ ਪੈਂਦਾ ਸੀ। ਸਾਰੇ ਕਿਸਮ ਦੇ ਕੰਮਾਂ ਵਾਲੇ ਲੋਕ ਉਸ ਕੋਲ ਸ਼ਰਾਬ ਦੀ ਬੋਤਲ ਲੈ ਕੇ ਜਾਂਦੇ ਤੇ ਨਾਲ ਪੈਸੇ ਵੀ ਦਿੰਦੇ ਤੇ ਆਪਣਾ ਕੰਮ ਕਰਵਾ ਜਾਂਦੇ। ਕਈ ਵਾਰੀ ਲੋਕ ਉਸ ਨਾਲ ਹੀ ਸ਼ਰਾਬ ਪੀ ਕੇ ਉਸ ਦੇ ਕੋਝੇ ਵਤੀਰੇ ਤੋਂ ਤੰਗ ਹੋ ਕੇ ਉਸ ਦੇ ਧੌਲ ਧੱਫਾ ਵੀ ਕਰ ਜਾਂਦੇ, ਕਿਉਂਕਿ ਦਾਰੂ ਪੀ ਕੇ ਉਸ ਦਾ ਜ਼ਬਾਨ ਤੇ ਲਗਾਮ ਨਹੀਂ ਰਹਿੰਦਾ ਸੀ, ਜਿਸ ਕਰਕੇ ਉਹ ਕੁੱਟ ਵੀ ਖਾ ਲੈਂਦਾ ਸੀ। ਮੇਰਾ ਦੁਖਾਂਤ ਇਹ ਸੀ ਕਿ ਸਾਡੇ ਘਰ ਵਿੱਚ ਨਾ ਸ਼ਰਾਬ ਤੇ ਨਾ ਮੀਟ ਮੁਰਗੇ ਦਾ ਸੇਵਨ ਹੁੰਦਾ ਸੀ। ਮੈਂ ਦਸ ਪੰਦਰਾਂ ਦਿਨਾਂ ਬਾਅਦ ਆਪਣੇ ਨਾਨਕੇ ਪਿੰਡ ਤੋਂ ਚੱਲ ਕੇ ਆਉਂਦਾ, ਉਹ ਵੀ ਸ਼ਨੀਵਾਰ ਜਾਂ ਐਤਵਾਰ ਨੂੰ, ਜਿਨ੍ਹਾਂ ਦਿਨਾਂ ਵਿੱਚ ਅਕਸਰ ਉਹ ਆਪਣੇ ਪਿੰਡ ਗਿਆ ਹੁੰਦਾ ਸੀ। ਪਹਿਲਾਂ ਤਾਂ ਉਸ ਨੂੰ ਮਿਲਣਾ ਹੀ ਮੁਸ਼ਕਲ, ਦੂਜਾ ਜੇ ਮਿਲ ਜਾਂਦਾ ਕੋਈ ਨਾ ਕੋਈ ਬਹਾਨਾ ਲਾ ਦਿੰਦਾ। ਮੈਂ ਬੜਾ ਹੈਰਾਨ ਪਰੇਸ਼ਾਨ ਸੀ। ਸਾਡੇ ਨਾਲ ਲੱਗਦੇ ਪਿੰਡ ਭਾਈ ਕੀ ਪਿਸ਼ੌਰ ਦਾ ਇੱਕ ਆਦਮੀ ਸ਼੍ਰੀ ਭਰਥਰੀ ਸਿੰਘ ਵਿਜੀਲੈਂਸ ਵਿਭਾਗ ਵਿੱਚ ਹੌਲਦਾਰ ਲੱਗਿਆ ਹੋਇਆ ਸੀ, ਜੋ ਬਾਅਦ ਵਿੱਚ ਤਰੱਕੀ ਕਰਕੇ ਡੀ ਐਸ ਪੀ ਰਿਟਾਇਰ ਹੋਇਆ। ਉਸ ਦਾ ਛੋਟਾ ਭਰਾ ਕ੍ਰਿਸ਼ਨ ਅਵਤਾਰ ਮੇਰਾ ਜਮਾਤੀ ਸੀ। ਉਸ ਨਾਲ ਗੱਲ ਕੀਤੀ। ਉਸ ਨੇ ਕਿਹਾ, ਲਿਆ ਤੇਰੇ ਪਟਵਾਰੀ ਨੂੰ ਦੱਖੂ ਦਾਣੇ ਚਬਾ ਦਈਏ। ਮੈਨੂੰ ਉਸਨੇ ਦੱਸਿਆ, ਤੂੰ ਇੱਕ ਦਿਨ ਪਟਵਾਰੀ ਕੋਲ ਜਾ ਕੇ ਇੱਕ ਹੋਰ ਆਪਣਾ ਸਾਥੀ ਗਵਾਹ ਲੱਭ ਲੈ, ਜਿਸ ਦਾ ਕੰਮ ਪਟਵਾਰੀ ਨਾ ਕਰਦਾ ਹੋਵੇ। ਤੁਹਾਨੂੰ ਨਾਲ ਲੈ ਕੇ ਵਿਜੀਲੈਂਸ ਇੰਸਪੈਕਟਰ ਜਗਜੀਤ ਸਿੰਘ ਉਰਫ ਤੁਰਲੀ ਮਾਸਟਰ ਨੂੰ ਮਿਲਾ ਦੇਵਾਂਗੇ ਤੇ ਪਟਵਾਰੀ ਨੂੰ ਰਿਸ਼ਵਤ ਦੇ ਕੇਸ ਵਿੱਚ ਫੜ ਲਵਾਂਗੇ। ਮੈਂ ਇੱਕਦਮ ਜੋਸ਼ ਵਿੱਚ ਆ ਗਿਆ। ਅੱਛਾ, ਰਿਸ਼ਵਤ ਲੈਣ ਵਾਲਿਆਂ ਨੂੰ ਤੁਸੀਂ ਫੜਦੇ ਹੋ? ਮੈਂ ਉਸ ਨੂੰ ਪੁੱਛਿਆ। ਉਸ ਹੌਲਦਾਰ ਨੇ ਮੈਨੂੰ ਵਿਜੀਲੈਂਸ ਦੇ ਪੁਲਿਸ ਇੰਸਪੈਕਟਰ ਜਗਜੀਤ ਸਿੰਘ ਨਾਲ ਮਿਲਾਇਆ, ਜਿਸ ਨੂੰ ਤੁਰਲੀ ਮਾਸਟਰ ਕਹਿੰਦੇ ਸਨ।
ਉਸ ਦੀਆਂ ਅੱਖਾਂ ਬਿੱਲੀਆਂ, ਰੰਗ ਲਾਲ ਸੂਹਾ, ਢਿੱਡ ਆਮ ਪੁਲਸੀਆਂ ਵਰਗਾ, ਘੜੇ ਜਿੰਨਾ ਮੋਟਾ, ਜਿਵੇਂ ਅੱਠਵੇਂ ਨੌਵੇਂ ਮਹੀਨੇ ਵਿੱਚ ਗਰਭਵਤੀ ਔਰਤ ਦੀ ਹਾਲਤ ਹੁੰਦੀ ਹੈ। ਉਹ ਲੱਤਾਂ ਚੌੜੀਆਂ ਕਰਕੇ ਤੁਰਦਾ, ਮਾਵੇ ਦੀ ਪੱਗ ਨੂੰ ਪੋਚ ਕੇ ਤੇ ਪਿਚਕਾ ਕੇ ਬੰਨ੍ਹਦਾ, ਜਿਵੇਂ ਕੰਨਾਂ ਦੀ ਮੈਲ ਕੱਢਣ ਵਾਲੇ ਪਤਲੀ ਜਿਹੀ ਪੱਗ ਬੰਨ੍ਹਦੇ ਹਨ, ਤੇ ਲੜ ਲੰਬਾ ਤੇ ਉੱਪਰ ਤੁਰਲਾ ਵੱਡਾ ਸਾਰਾ ਛੱਡਦਾ ਸੀ। ਇਸ ਕਰਕੇ ਉਹ ਸਾਰੇ ਪੰਜਾਬ ਵਿੱਚ ਤੁਰਲੀ ਮਾਸਟਰ ਦੇ ਨਾਮ ਨਾਲ ਮਸ਼ਹੂਰ ਸੀ। ਉਸ ਦੀ ਬਾਜ ਵਰਗੀ ਅੱਖ ਇੱਕਦਮ ਬੰਦੇ ਨੂੰ ਪਰਖ ਲੈਣ ਦੀ ਸਮਰੱਥਾ ਰੱਖਦੀ ਸੀ। ਪੁਲਿਸ ਹੌਲਦਾਰ ਭਰਥਰੀ ਸਿੰਘ ਨੇ ਸਾਰੀ ਕਹਾਣੀ ਦੱਸੀ ਤੇ ਤੁਰਲੀ ਨੇ ਮੈਨੂੰ ਕਿਹਾ, ਕਾਕਾ, ਤੂੰ ਅਜੇ ਬੱਚਾ ਲੱਗਦਾ, ਕਿਤੇ ਬਾਅਦ ਵਿੱਚ ਕੱਚੀ ਨਾ ਕੱਢ ਦੇਵੀਂ। ਕਿਤੇ ਅਜਿਹਾ ਨਾ ਹੋਵੇ ਅਸੀਂ ਪਟਵਾਰੀ ਨੂੰ ਫੜ ਲਈਏ ਤੇ ਤੂੰ ਬਾਅਦ ਵਿੱਚ ਗਵਾਹੀ ਦੇਣ ਸਮੇਂ ਅਦਾਲਤ ਵਿੱਚ ਮੁੱਕਰ ਜਾਵੇਂ। ਮੈਂ ਕਿਹਾ, ਸਰ, ਤੁਸੀਂ ਮੈਨੂੰ ਬੱਚਾ ਨਾ ਸਮਝਿਓ, ਤੁਹਾਡੇ ਪੁਲਿਸ ਵਾਲੇ ਮੁੱਕਰ ਸਕਦੇ ਆ। ਮੈਂ ਉਸ ਮਿੱਟੀ ਦਾ ਨਹੀਂ ਬਣਿਆ ਜੋ ਮੁੱਕਰ ਜਾਵਾਂਗਾ। ਮੈਂ ਰਿਸ਼ਵਤਖੋਰੀ ਦੇ ਸਿਧਾਂਤਕ ਤੌਰ ਤੇ ਖਿਲਾਫ ਹਾਂ। ਉਸਨੇ ਭਰਥਰੀ ਨੂੰ ਕਿਹਾ, ਮੁੰਡਾ ਤਿੱਖਾ ਲੱਗਦਾ। ਅਸੀਂ ਦੋ ਜਣੇ ਵਿਜੀਲੈਂਸ ਪੁਲਿਸ ਦੀ ਟੀਮ ਲੈ ਕੇ ਵਿਜੀਲੈਂਸ ਦੀ ਜੀਪ ਵਿੱਚ ਪਟਵਾਰੀ ਨੂੰ ਦੱਖੂ ਦਾਣੇ ਚਬਾਉਣ ਲਈ ਚੱਲ ਪਏ। ਜਦੋਂ ਅਸੀਂ ਪੁਲਿਸ ਵਾਲਿਆਂ ਨੂੰ ਪਿੰਡ ਦੀ ਫਿਰਨੀ ਤੇ ਰੋਕ ਕੇ ਆਪ ਪਿੰਡ ਵਿੱਚ ਗਏ ਤਾਂ ਪਤਾ ਲੱਗਿਆ ਕਿ ਅੱਧਾ ਘੰਟਾ ਹੋਇਆ ਹੈ ਪਟਵਾਰੀ ਕਾਕੂ ਵਾਲੇ ਪਿੰਡ ਵੱਲ ਚਲਾ ਗਿਆ। ਅਸੀਂ ਵਿਜੀਲੈਂਸ ਦੀ ਟੀਮ ਸਮੇਤ ਕਾਕੂ ਵਾਲੇ ਪੁੱਜੇ ਤੇ ਉਸ ਪਿੰਡ ਦੇ ਨੰਬਰਦਾਰ ਤੋਂ ਪਤਾ ਲੱਗਿਆ ਕਿ ਹੁਣੇ ਪਟਵਾਰੀ ਬੱਸ ਅੱਡੇ ਵੱਲ ਸਾਈਕਲ ਤੇ ਗਿਆ। ਦੁਆਬੀਆਂ ਦੇ ਕੋਠਿਆਂ 'ਚ ਸਾਈਕਲ ਰੱਖ ਕੇ ਉੱਥੋਂ ਸੰਗਰੂਰ ਵਾਲੀ ਬੱਸ ਫੜੇਗਾ। ਅਸੀਂ ਜਦੋਂ ਅੱਡੇ ਤੇ ਪੁੱਜੇ ਤਾਂ ਪਤਾ ਲੱਗਿਆ ਕਿ ਦੋ ਮਿੰਟ ਪਹਿਲਾਂ ਹੀ ਸਾਈਕਲ ਉੱਥੇ ਰੱਖ ਕੇ ਤੇ ਬੱਸ ਚੜ੍ਹ ਕੇ ਜਾ ਚੁੱਕਿਆ ਸੀ। ਤੁਰਲੀ ਮਾਸਟਰ ਪਾਨ ਚੱਬੀ ਜਾ ਰਿਹਾ ਸੀ ਤੇ ਪੁਲਸੀਆ ਲਹਿਜੇ ਵਿੱਚ ਘੜੀ ਮੁੜੀ ਗਾਲਾਂ ਕੱਢੀ ਜਾਵੇ। ਮਾਂ ਹੀ ਹੋਵੇ, ਪਟਵਾਰੀ ਦੀ ਕਿਸਮਤ ਕਿੱਡੀ ਤੇਜ਼ ਹੈ, ਕਿੰਨਾ ਪਿੱਛਾ ਕੀਤਾ, ਮੁਰਗਾ ਹੱਥੋਂ ਨਿਕਲ ਗਿਆ। ਹੁਣ ਸਾਡੀ ਗੱਲ ਲੀਕ ਹੋ ਜਾਣੀ ਹੈ, ਮੁੜ ਕੇ ਇਹ ਹੱਥ ਨਹੀਂ ਲੱਗਣਾ। ਅਸੀਂ ਸਾਰੇ ਜਣੇ ਭੁੱਖੇ ਤਿਹਾਏ ਦਿੜਬੇ ਥਾਣੇ ਵਿੱਚ ਜਾ ਕੇ ਉੱਥੇ ਕੁਝ ਚਾਹ, ਸਮੋਸੇ ਤੇ ਮਿੱਠਾ ਥੰਦਾ ਖਾਧਾ ਤੇ ਉਹ ਸਾਰੇ ਪੁਲਿਸ ਵਾਲੇ ਸੰਗਰੂਰ ਵੱਲ ਨੂੰ ਚਲੇ ਗਏ। ਮੈਨੂੰ ਤੇ ਮੇਰੇ ਨਾਲ ਦੇ ਸਾਥੀ ਲੀਲਾ ਸਿੰਘ ਨੂੰ ਉਹਨਾਂ ਨੇ ਦਿੜਬੇ ਦੇ ਬੱਸ ਅੱਡੇ ਤੇ ਲਾਹ ਦਿੱਤਾ। ਤੁਰਲੀ ਮਾਸਟਰ ਦੀ ਇੱਕ ਵਡਿਆਈ ਕਰਨ ਵਾਲੀ ਗੱਲ ਇਹ ਹੈ ਕਿ ਉਸਨੇ ਥਾਣੇ ਵਿੱਚ ਚਾਹ ਪਾਣੀ ਪੀਂਦੇ ਸਮੇਂ ਐਸ ਐਚ ਓ ਨੂੰ ਕਿਹਾ ਸੀ ਕਿ ਇਸ ਮੁੰਡੇ ਦੀ ਜ਼ਮੀਨ ਜਿਨ੍ਹਾਂ ਲੋਕਾਂ ਨੇ ਧੱਕੇ ਨਾਲ ਦੱਬੀ ਹੈ, ਉਹਨਾਂ ਦੇ ਗਿੱਟੇ ਕੁੱਟ ਕੇ ਛਡਾਓ। ਇਹ ਨਿੱਕਾ ਜਿਹਾ ਮੁੰਡਾ ਜਿਸ ਦੇ ਸਿਰ ਤੇ ਪਿਓ ਨਹੀਂ, ਨਾਬਾਲਗ ਹੈ, ਨਾਲੇ ਹੁਣ ਤਾਂ ਇਹ ਪੁਲਿਸ ਇਮਦਾਦੀ ਵੀ ਹੈ, ਰਿਸ਼ਵਤਖੋਰੀ ਦੇ ਖਿਲਾਫ ਹੈ। ਬਸ ਪੁਲਿਸ ਦਾ ਸੁਨੇਹਾ ਲੱਗਣ ਦੀ ਦੇਰ ਸੀ, ਉਹ ਭੱਦਰ ਪੁਰਸ਼ ਜੋ ਸਾਡੇ ਪਿੰਡ ਦਾ ਸਕਿਆਂ ਚੋਂ ਹੀ ਸੀ, ਮੈਨੂੰ ਘਰ ਆ ਕੇ ਕਹਿਣ ਲੱਗਾ, ਬੇਟਾ, ਜਦੋਂ ਤੇਰਾ ਜੀ ਕਰੇ ਆਪਣੀ ਜ਼ਮੀਨ ਮਿਣ ਲੈ, ਜਾਂ ਤੂੰ ਆਪੇ ਹੀ ਵਾਹ ਲੈ। ਮੇਰੇ ਚਾਰ ਮੁੰਡੇ ਨੇ, ਤੂੰ ਵੀ ਮੇਰੇ ਵਾਸਤੇ ਉਹਨਾਂ ਵਰਗਾ ਹੀ ਹੈ। ਭਾਈ, ਤੂੰ ਤਾਂ ਸਾਡੀ ਅੰਸ਼ੋਂ ਹੈ। ਹੁਣ ਤੁਸੀਂ ਇੱਥੇ ਹੀ ਆ ਕੇ ਆਪਣੀ ਖੇਤੀ ਕਰੋ, ਜੋ ਸਾਨੂੰ ਮਦਦ ਲਈ ਕਹੋਗੇ ਅਸੀਂ ਤੁਹਾਡੇ ਨਾਲ ਖੜਾਂਗੇ। ਤੁਸੀਂ ਸਾਡਾ ਖੂਨ ਹੋ। ਮੈਨੂੰ ਸਮਝ ਨਾ ਆਵੇ ਕਿ ਹੁਣ ਇਹ ਇੰਨਾ ਢਿੱਲਾ ਕਿਉਂ ਪੈ ਗਿਆ। ਦੋ ਤਿੰਨ ਦਿਨਾਂ ਪਿੱਛੋਂ ਪਤਾ ਲੱਗਾ ਕਿ ਐਸ ਐਚ ਓ ਨੇ ਉਸ ਦੀ ਹਵਾ ਢਿੱਲੀ ਕੀਤੀ ਹੈ। ਮੈਂ ਤੁਰਲੀ ਮਾਸਟਰ ਦਾ ਧੰਨਵਾਦ ਕਰਨ ਲਈ ਉਚੇਚਾ ਸੰਗਰੂਰ ਚੱਲ ਕੇ ਗਿਆ। ਜਦੋਂ ਕਦੇ ਤੁਰਲੀ ਮਾਸਟਰ ਨੇ ਮਿਲਣਾ, ਮੇਰੀ ਬੜੀ ਇੱਜ਼ਤ ਕਰਨੀ। ਮੈਂ ਉਸ ਨਾਲ ਆਪਣਾ ਰਾਬਤਾ ਨਿਰੰਤਰ ਰੱਖਿਆ ਜਿੰਨਾ ਚਿਰ ਉਹ ਸੰਗਰੂਰ ਜ਼ਿਲ੍ਹੇ ਵਿੱਚ ਰਿਹਾ।
ਮੈਂ ਅੱਠ ਸਾਲਾਂ ਬਾਅਦ ਐਲ ਐਲ ਬੀ ਪਾਸ ਕਰਕੇ ਸਰਕਾਰੀ ਵਕੀਲ ਲੱਗ ਗਿਆ ਤੇ ਮੋਗੇ ਤਾਇਨਾਤ ਸੀ। ਮੇਰੇ ਨਾਲ ਇੱਕੋ ਮਕਾਨ ਵਿੱਚ ਪੀ ਡਬਲਿਊ ਡੀ ਮਹਿਕਮੇ ਦੇ ਦੋ ਐਸ ਡੀ ਓ ਸਰਦਾਰ ਹਰਕਰਨ ਸਿੰਘ ਅਤੇ ਸਰਦਾਰ ਆਰ ਪੀ ਸਿੰਘ ਸੈਣੀ ਇਕੱਠੇ ਰਹਿੰਦੇ ਸਨ। ਅਸੀਂ ਤਿੰਨੇ ਛੜੇ ਸੀ। ਉਹ ਖਾਣ ਪੀਣ ਦੇ ਸ਼ੌਕੀਨ ਸਨ, ਮੈਂ ਦਾਲ ਫੁਲਕੇ ਖਾਣ ਵਾਲਾ ਤੇ ਭਜਨ ਪਾਠ ਕਰਨ ਵਾਲਾ ਬੰਦਾ ਸੀ। ਭਾਵੇਂ ਸਾਡੇ ਖਾਣ ਪੀਣ ਦੇ ਸ਼ੌਕ ਨਹੀਂ ਮਿਲਦੇ ਸਨ, ਪਰ ਉਹਨਾਂ ਕੋਲ ਰੋਟੀ ਪਕਾਉਣ ਲਈ, ਕੱਪੜੇ ਧੋਣ ਲਈ ਮਹਿਕਮੇ ਦੇ ਨੌਕਰ ਚਾਕਰ ਸਨ। ਮੈਨੂੰ ਵੀ ਘਰ ਦੀ ਪੱਕੀ ਰੋਟੀ ਦੀ ਸਹੂਲਤ ਸੀ। ਉਹ ਮੇਰੇ ਦੋਸਤਾਂ ਦੇ ਜਮਾਤੀ ਸਨ। ਉਂਝ ਦੋਵੇਂ ਜਣੇ ਬਹੁਤ ਵਧੀਆ ਸੁਭਾਅ ਦੇ ਤੇ ਦੋਸਤ ਪ੍ਰਸਤ ਸਨ, ਜੋ ਹੁਣ ਤੱਕ ਵੀ ਮੇਰੇ ਨਾਲ ਦੁੱਖ ਸੁੱਖ ਦੇ ਸੀਰੀ ਹਨ। ਇੱਕ ਦਿਨ ਮੋਗਾ ਸ਼ਹਿਰ ਵਿੱਚ ਲੋਕ ਨਿਰਮਾਣ ਵਿਭਾਗ ਦੇ ਬੰਦਿਆਂ ਵਿੱਚ ਹਲਚਲ ਮਚੀ ਹੋਈ ਸੀ, ਜਿਵੇਂ ਕਿਸੇ ਵੱਡੇ ਦਰਖਤ ਤੇ ਕੋਈ ਨਾਗ ਕੁੰਡਲੀ ਮਾਰ ਕੇ ਬੈਠਾ ਹੋਵੇ ਤੇ ਘੁੱਗੀਆਂ, ਗਟਾਰਾਂ, ਕਾਵਾਂ ਤੇ ਕਾਲਮਾਂ ਨੇ ਕਾਵਾਂ ਰੌਲੀ ਪਾਈ ਹੋਵੇ। ਅਸੀਂ ਅਜੇ ਦਫ਼ਤਰ ਜਾਣਾ ਹੀ ਸੀ। ਸਵੇਰ ਦੇ ਸਵਾ ਨੌ ਵਜੇ ਸਨ। ਮੇਰੇ ਨਾਲ ਦੇ ਦੋਵੇਂ ਸਾਥੀ ਐਸ ਡੀ ਓ ਤੇ ਐਸ ਡੀ ਸੀ ਇੱਕੋ ਸਕੂਟਰ ਤੇ ਦੌੜੇ ਆਏ। ਉਹਨਾਂ ਨੇ ਮੇਰੇ ਸਾਥੀ ਐਸ ਡੀ ਓ ਨੂੰ ਕਿਹਾ, ਜਨਾਬ ਅੱਜ ਦਫ਼ਤਰ ਨਾ ਆਉਣਾ, ਤੁਰਲੀ ਮਾਸਟਰ ਡੀ ਐਸ ਪੀ ਵਿਜੀਲੈਂਸ ਨੇ ਗਰੇਵਾਲ ਐਸ ਡੀ ਓ ਦੀ ਚੈਸਟ ਦੀ ਗਿਣਤੀ ਕਰਕੇ ਚੈਸਟ 'ਚੋਂ ਕੈਸ਼ ਘੱਟ ਹੋਣ ਦੀ ਖਬਰ ਮਿਲੀ ਹੈ। ਅਸੀਂ ਵੀ ਉਰਾਂ ਪਰਾਂ ਹੁੰਨੇ ਹਾਂ। ਇੰਨਾ ਆਖ ਕੇ ਉਹ ਇੱਕਦਮ ਤੁਰ ਗਏ। ਮੈਨੂੰ ਨਹੀਂ ਪਤਾ ਸੀ ਕਿ ਚੈਸਟ ਵਿੱਚ ਕੀ ਹੇਰਾਫੇਰੀ ਕਰਦੇ ਹਨ। ਇਹਨਾਂ ਨੂੰ ਇਹ ਡਰ ਸੀ ਕਿ ਉਹ ਕਿਤੇ ਖੁਦ ਹੀ ਨਾ ਫੜੇ ਜਾਣ, ਇਸ ਕਰਕੇ ਉਹ ਘਰ ਤੋਂ ਬਾਹਰ ਤੇ ਦਫ਼ਤਰ ਤੋਂ ਪਰੇ ਹੋ ਕੇ ਸਾਰੀ ਕਾਰਵਾਈ ਨੂੰ ਵਾਚਦੇ ਰਹੇ। ਅਖੀਰ ਜਦੋਂ ਮੈਂ ਦੁਪਹਿਰੇ ਘਰ ਰੋਟੀ ਖਾਣ ਸਮੇਂ ਆਇਆ ਤਾਂ ਮੈਨੂੰ ਮੇਰੇ ਸਾਥੀਆਂ ਨੇ ਦੱਸਿਆ ਕਿ ਤੁਰਲੀ ਮਾਸਟਰ ਨੇ ਗਰੇਵਾਲ ਐਸ ਡੀ ਓ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦੇ ਸੇਫ ਗੱਲੇ ਵਿੱਚੋਂ ਕੈਸ਼ ਘੱਟ ਨਿਕਲਿਆ। ਮੈਂ ਕਿਹਾ, ਫੇਰ ਇਹ ਤਾਂ ਗਬਨ ਦਾ ਕੇਸ ਬਣ ਗਿਆ। ਉਹ ਕਹਿਣ ਲੱਗੇ, ਸਾਡੇ ਮਹਿਕਮੇ ਵਿੱਚ ਇਹ ਆਮ ਜਿਹੀ ਗੱਲ ਹੈ। ਉਹਨਾਂ ਮੈਨੂੰ ਕਿਹਾ, ਜੇਕਰ ਤੂੰ ਤੁਰਲੀ ਮਾਸਟਰ ਨੂੰ ਜਾਣਦਾ ਤਾਂ ਗਰੇਵਾਲ ਦੀ ਮਦਦ ਕਰ ਦੇ ਯਾਰ, ਸਾਡਾ ਕੁਲੀਗ ਸਾਥੀ ਹੈ, ਕੱਲ੍ਹ ਨੂੰ ਸਾਡੇ ਤੇ ਵੀ ਬਿਪਤਾ ਪੈ ਸਕਦੀ ਹੈ। ਸਾਡੀ ਆਪਸ ਵਿੱਚ ਅਕਸਰ ਰਿਸ਼ਵਤਖੋਰੀ ਦੇ ਮਾਮਲੇ ਤੇ ਸ਼ਾਮੀਂ ਸੌਣ ਲੱਗੇ ਬਹਿਸ ਹੁੰਦੀ ਰਹਿੰਦੀ ਸੀ, ਜਿਸ ਵਿੱਚ ਮੈਂ ਉਲਟ ਭੁਗਤਦਾ ਹੁੰਦਾ ਤੇ ਮੇਰੇ ਸਾਥੀ ਰਿਸ਼ਵਤਖੋਰੀ ਦੇ ਹੱਕ ਵਿੱਚ ਦਲੀਲਾਂ ਦਿੰਦੇ ਸਨ। ਮੌਜੂਦਾ ਸਮਾਜਿਕ ਅਤੇ ਰਾਜਨੀਤਿਕ ਢਾਂਚੇ ਨੂੰ ਤੇ ਖਾਸ ਕਰਕੇ ਬਿਊਰੋਕ੍ਰੇਸੀ ਨੂੰ ਉਹ ਇਸ ਲਈ ਦੋਸ਼ੀ ਗਰਦਾਨਦੇ ਸਨ। ਉਹ ਹਰ ਵਾਰ ਕਹਿੰਦੇ ਕਿ ਇਕੱਲੀ ਤਨਖਾਹ ਨਾਲ ਕੀ ਬਣਦਾ, ਖਰਚੇ ਇੰਨੇ ਵੱਧ ਗਏ ਨੇ, ਬਦਲੀ ਵੇਲੇ ਪੈਸੇ ਦੇਣੇ ਪੈਂਦੇ ਨੇ, ਐਲ ਓ ਸੀ ਰਿਲੀਜ਼ ਕਰਾਉਣ ਵੇਲੇ ਵੀ ਪੈਸੇ ਦੇਣੇ ਪੈਂਦੇ ਨੇ, ਲੀਡਰ ਅਖਬਾਰਾਂ ਵਾਲੇ, ਪੁਲਿਸ ਵਾਲੇ, ਉੱਪਰਲੇ ਅਫਸਰ ਸਾਰੇ ਹਿੱਸੇਦਾਰ ਨੇ, ਇਕੱਲਾ ਐਸ ਡੀ ਓ ਕੀ ਕਰੂ? ਨਾਲੇ ਉਹ ਦਲੀਲ ਦਿੰਦੇ ਕਿ ਵਰਕਸ ਵਿੱਚ ਪੰਜ ਫੀਸਦ ਕਮਿਸ਼ਨ ਤਾਂ ਅੰਗਰੇਜ਼ਾਂ ਵੇਲੇ ਵੀ ਚੱਲਦਾ ਸੀ, ਇਹ ਰਿਸ਼ਵਤ ਨਹੀਂ, ਇਹ ਤਾਂ ਠੇਕੇਦਾਰ ਦੇ ਲਾਭ ਵਿੱਚੋਂ ਹਿੱਸਾ ਹੈ, ਇਸ ਵਿੱਚ ਸਰਕਾਰ ਨੂੰ ਕੋਈ ਨੁਕਸਾਨ ਨਹੀਂ, ਅਫਸਰ ਦਿਲ ਲਾ ਕੇ ਕੰਮ ਕਰਦਾ ਹੈ। ਹੋਰ ਉਹ ਮੇਰੇ ਨਾਲ ਇੱਕ ਮਕਾਨ ਵਿੱਚ ਰਹਿਣ ਵਾਲੇ ਸਾਥੀ ਸਨ। ਉਹ ਆਪਣੀ ਵਿਚਾਰਧਾਰਾ ਤੇ ਕਾਇਮ ਸਨ ਅਤੇ ਮੈਂ ਆਪਣੀ ਸੋਚ ਤੇ ਪਹਿਰਾ ਦਿੰਦਾ ਸੀ। ਉਹ ਮੈਨੂੰ ਆਦਰਸ਼ਵਾਦ ਦੀ ਗੱਲ ਤੋਂ ਪਰੇ ਹਟ ਕੇ ਯਾਰੀ ਦੋਸਤੀ ਦੇ ਨਾਤੇ ਮਦਦ ਕਰਨ ਲਈ ਕਹਿ ਰਹੇ ਸਨ। ਮੇਰੇ ਮਨ ਵਿੱਚ ਵਾਰ-ਵਾਰ ਇਹੋ ਗੱਲ ਆਵੇ ਕਿ ਜਦੋਂ ਮੈਂ ਤੁਰਲੀ ਮਾਸਟਰ ਨੂੰ ਇਹ ਸਿਫਾਰਸ਼ ਕਰਾਂਗਾ, ਉਹ ਮੇਰੇ ਬਾਰੇ ਕੀ ਸੋਚੂ ਕਿ ਮੈਂ ਵੀ ਰਿਸ਼ਵਤ ਲੈਣ ਲੱਗ ਪਿਆ।
ਮੇਰਾ ਆਦਰਸ਼ਵਾਦ ਤੇ ਕਾਮਰੇਡੀ ਕਿੱਧਰ ਗਈ? ਉਹ ਵਿਚਾਰ ਮੁੜ-ਮੁੜ ਮੇਰੇ ਚੇਤੇ ਵਿੱਚ ਆ ਰਹੇ ਸਨ। ਜਦੋਂ ਮੈਂ ਦਸ ਸਾਲ ਪਹਿਲਾਂ ਤੁਰਲੀ ਮਾਸਟਰ ਨੂੰ ਕਿਹਾ ਸੀ, ਪੁਲਿਸ ਵਾਲੇ ਗਵਾਹੀ ਮੁੱਕਰ ਸਕਦੇ ਹਨ, ਪਰ ਸਿੱਧੂ ਨਹੀਂ ਮੁੱਕਰਦਾ। ਉਸਨੇ ਉਸੇ ਵੇਲੇ ਇੰਨਾ ਹੀ ਮੋੜ ਕੇ ਕਿਹਾ ਸੀ, ਮੁੰਡਾ ਤਿੱਖਾ ਜਾਪਦਾ, ਕਾਮਰੇਡ ਲੱਗਦਾ ਹੈ, ਮੈਂ ਸਿਫਾਰਸ਼ ਨਹੀਂ ਕਰਦਾ। ਮੈਂ ਸੋਚਿਆ ਚਲੋ ਹੁਣ ਇਹਨਾਂ ਨਾਲ ਦੇ ਦੋਸਤਾਂ ਦਾ ਦਿਲ ਤਾਂ ਰੱਖਾਂ, ਤੁਰਲੀ ਮਾਸਟਰ ਨੂੰ ਮਿਲ ਕੇ ਅਸਲੀਅਤ ਦਾ ਪਤਾ ਤਾਂ ਕਰ ਲਈਏ ਕੀ ਗੱਲ ਹੈ। ਮੈਂ ਮੋਗੇ ਸਿਟੀ ਥਾਣੇ ਵਿੱਚ ਗਿਆ, ਜੋ ਕਚਹਿਰੀਆਂ ਦੇ ਨਾਲ ਹੀ ਸੀ। ਤੁਰਲੀ ਮਾਸਟਰ ਬਾਹਰ ਘਾਹ ਤੇ ਕੁਰਸੀਆਂ ਲਵਾ ਕੇ ਬੈਠਾ ਸੀ ਤੇ ਆਪਣੇ ਸੁਭਾਅ ਦੀ ਤਰ੍ਹਾਂ ਪਾਨ ਚੱਬ ਰਿਹਾ ਸੀ। ਮੈਨੂੰ ਵੇਖ ਕੇ ਦੂਰੋਂ ਹੀ ਖੁਸ਼ ਹੋ ਕੇ ਖੜ੍ਹਾ ਹੋ ਕੇ ਮਿਲਿਆ। ਆਓ ਜੀ ਕੋਟ ਸਾਹਿਬ, ਧੰਨ ਭਾਗ ਤੁਸੀਂ ਅੱਜ ਕੱਲ੍ਹ ਇੱਥੇ ਹੋ। ਮੈਨੂੰ ਹੈਰਾਨੀ ਹੋਈ ਕਿ ਉਸ ਨੂੰ ਮੇਰੀ ਏ ਪੀ ਪੀ ਭਰਤੀ ਹੋਣ ਦਾ ਵੀ ਪਤਾ ਸੀ। ਸ਼ਾਇਦ ਸਰਦਾਰ ਭਰਥਰੀ ਸਿੰਘ ਹੋਰਾਂ ਤੋਂ ਮੇਰੀ ਖਬਰਸਾਰ ਮਿਲਦੀ ਰਹਿੰਦੀ ਹੋਊ। ਉਹ ਨਾਲ ਬੈਠੇ ਇੱਕ ਹੋਰ ਬੰਦੇ ਨਾਲ ਮੇਰੀ ਜਾਣ ਪਛਾਣ ਕਰਾਉਂਦਾ ਹੋਇਆ ਮੇਰੀ ਤਾਰੀਫ ਕਰਨ ਲੱਗਿਆ। ਉਸਨੇ ਉਸ ਗਿੱਲ ਗੋਤ ਦੇ ਬੰਦੇ ਨੂੰ ਸੰਬੋਧਨ ਕਰਕੇ ਕਿਹਾ, ਗਿੱਲ ਸਾਹਿਬ, ਇਹ ਮੁੰਡਾ ਸਰਕਾਰੀ ਵਕੀਲ ਹੈ, ਸਾਡਾ ਪੁਰਾਣਾ ਯਾਰ ਹੈ, ਬੜਾ ਤਕੜਾ ਕਾਮਰੇਡ ਹੈ, ਰਿਸ਼ਵਤਖੋਰੀ ਦੇ ਖਿਲਾਫ ਇਹ ਕੁਝ ਵੀ ਕਰਨ ਨੂੰ ਤਿਆਰ ਹੈ। ਇਹ ਪਹਿਲਾਂ ਪੁਲਿਸ ਮਦਾਦੀ ਹੁੰਦਾ ਸੀ, ਹੁਣ ਤਾਂ ਖੈਰ ਪੁਲਿਸ ਦਾ ਹੀ ਸਹਿਯੋਗੀ ਅਫਸਰ ਬਣ ਗਿਆ। ਅੱਜ ਸਾਨੂੰ ਫੇਰ ਇਸ ਦੀ ਲੋੜ ਹੈ, ਕੁਦਰਤ ਨੇ ਸਬੱਬ ਬਣਾ ਦਿੱਤਾ। ਹੁਣ ਉਹ ਮੇਰੇ ਵੱਲ ਮੂੰਹ ਕਰਕੇ ਕਹਿਣ ਲੱਗਾ, ਕੋਟ ਸਾਹਿਬ, ਅੱਜ ਅਸੀਂ ਇੱਕ ਮੁਰਗਾ ਫੜਿਆ, ਪੀ ਡਬਲਿਊ ਡੀ ਦਾ ਐਸ ਡੀ ਓ ਚੈਸਟ ਵਿੱਚੋਂ ਗਬਨ ਕਰਦਾ। ਇਸ ਦੇ ਪੁਲਿਸ ਰਿਮਾਂਡ ਲਈ ਸਾਡੀ ਜ਼ੋਰ ਲਾ ਕੇ ਮਦਦ ਕਰਨੀ, ਇਸ ਦੀ ਹੋਰ ਪ੍ਰਾਪਰਟੀ ਤੇ ਸਾਧਨਾਂ ਦੀ ਘੋਖ ਕਰਨੀ ਹੈ। ਮੈਂ ਹੈਰਾਨ ਤੇ ਉੱਪਰੋਂ ਉੱਪਰੀ ਖੁਸ਼ ਵੀ ਸੀ ਕਿ ਤੁਰਲੀ ਮਾਸਟਰ ਮੇਰੀ ਤਾਰੀਫ ਕਰ ਰਿਹਾ ਸੀ। ਮੈਂ ਅਦਾਲਤ ਵਿੱਚ ਆਪਣੀਆਂ ਦਲੀਲਾਂ ਸਮੇਤ ਪੁਲਿਸ ਦੀਆਂ ਜਿਮਣੀਆਂ ਦੇ ਆਧਾਰ ਤੇ ਮੁਲਜ਼ਮ ਐਸ ਡੀ ਓ ਦਾ ਸੱਤ ਦਿਨ ਦਾ ਪੁਲਿਸ ਦਾ ਰਿਮਾਂਡ ਦਵਾ ਕੇ ਘਰ ਪਰਤਿਆ। ਮੈਂ ਆਪਣੇ ਕਰਮ, ਧਰਮ ਅਤੇ ਬ੍ਰਹਮ ਤੇ ਕਾਇਮ ਰਿਹਾ। ਮੇਰੇ ਦੋਸਤਾਂ ਨੂੰ ਸ਼ਾਮੀਂ ਘਰ ਜਾ ਕੇ ਮੈਂ ਜੋ ਵਾਰਤਾਲਾਪ ਸਾਡੇ ਦੋਨਾਂ ਵਿਚਕਾਰ ਥਾਣੇ ਵਿੱਚ ਹੋਈ ਸੀ, ਉਹ ਇਨ ਬਿਨ ਸੁਣਾਈ ਤੇ ਉਹ ਚੁੱਪ ਹੋ ਗਏ। ਕੁਝ ਦੇਰ ਬਾਅਦ ਮੇਰੇ ਦੋਸਤ ਐਸ ਡੀ ਓ ਮੈਨੂੰ ਕਹਿਣ ਲੱਗੇ, ਅੱਛਾ ਜੋ ਹੋਣਾ ਸੀ ਉਹ ਤਾਂ ਹੋ ਗਿਆ ਬਾਈ ਜੀ, ਤੁਸੀਂ ਐਨੀ ਗੱਲ ਤਾਂ ਮੰਨ ਲਓ, ਸਾਡਾ ਸਾਥੀ ਜੋ ਪੁਲਿਸ ਹਿਰਾਸਤ ਵਿੱਚ ਹੈ, ਇਹ ਹਰ ਰੋਜ਼ ਪੀਣ ਦਾ ਆਦੀ ਹੈ। ਜੇ ਤੁਸੀਂ ਕਹਿ ਸਕਦੇ ਹੋ ਤਾਂ ਤੁਰਲੀ ਨੂੰ ਕਹਿ ਦਿਓ ਕਿ ਰਾਤੀ ਉਸ ਨੂੰ ਰੋਟੀ ਥਾਣੇ ਵਿੱਚ ਭੇਜਣ ਦੀ ਇਜਾਜ਼ਤ ਦੇ ਦੇਣ, ਤਾਂ ਅਸੀਂ ਕੋਕੇ ਕੋਲੇ ਦੀ ਬੋਤਲ ਵਿੱਚ ਪਾ ਕੇ ਉਸ 'ਤੇ ਪੀਣ ਵਾਲੀ ਦਵਾਈ ਭੇਜ ਦਿਆਂਗੇ, ਉਸ ਦੀ ਰਾਤ ਕੱਟ ਜਾਊ। ਉਹਨਾਂ ਦੀ ਇਹ ਗੱਲ ਵੀ ਭਾਵੇਂ ਕਾਨੂੰਨ ਦੇ ਖਿਲਾਫ ਸੀ, ਪਰ ਇਸ ਮੁਲਕ ਵਿੱਚ ਇਹ ਚੱਲ ਜਾਂਦੀ ਹੈ। ਮੈਂ ਥਾਣੇ ਦੇ ਮੁਨਸ਼ੀ ਨੂੰ ਸਿਰਫ ਇੰਨਾ ਹੀ ਫੋਨ ਕੀਤਾ ਕਿ ਹਵਾਲਾਤ ਵਿੱਚ ਬੰਦ ਐਸ ਡੀ ਓ ਦੇ ਸਾਥੀ ਉਸ ਲਈ ਰਾਤ ਦੀ ਰੋਟੀ ਭੇਜਣਾ ਚਾਹੁੰਦੇ ਹਨ। ਇਹ ਸ਼ੂਗਰ ਦਾ ਮਰੀਜ਼ ਹੈ, ਇਸ ਲਈ ਖਿਆਲ ਰੱਖਣਾ ਹੈ। ਦੋਵੇਂ ਐਸ ਡੀ ਓ ਰਾਤ ਵੇਲੇ ਥਾਣੇ ਦੇ ਮੁਨਸ਼ੀ ਨੂੰ ਪੰਜ ਸੌ ਰੁਪਏ ਦੇ ਕੇ ਸਾਥੀ ਐਸ ਡੀ ਓ ਨੂੰ ਥਾਣੇ ਵਿੱਚ ਖਾਣ ਪੀਣ ਲਈ ਸ਼ਬਾਬ, ਸ਼ਰਾਬ ਤੇ ਕਬਾਬ ਸਭ ਦੇ ਕੇ ਰਾਤੀ ਗਿਆਰਾਂ ਵਜੇ ਘਰ ਪਰਤੇ ਤੇ ਆ ਕੇ ਮੈਨੂੰ ਸਾਰੀ ਕਹਾਣੀ ਸੁਣਾਈ। ਮੈਂ ਛੋਟਾ ਜਿਹਾ ਮੂੰਹ ਕਰਕੇ ਚੁੱਪ ਕਰਕੇ ਸੌਂ ਗਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।